ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ, ਬੁਖਾਰ ਹੋਇਆ ਸੀ, ਪੇਨ ਕਿਲਰ ਦੇ ਕੇ ਟੋਏ 'ਚ ਪਾਤਾ ਸੀ, ਉੱਪਰ ਮਿੱਟੀ ਪਾਤੀ, ਹੋਰ ਕੁਛ ਨਹੀਂ ਕੀਤਾ ਸੀ।
ਹੂੰ।
ਦਿਲ ਨਹੀਂ ਕੰਬਿਆ ਇੱਕ ਵਾਰ ਵੀ ਮੇਰਾ ਪੁੱਤ ਆ?
ਬਹੁਤ ਦੁੱਖ ਹੋਇਆ ਸੀ, ਰੋਈ ਵੀ ਸੀ।
ਇਹ ਉਹੀ ਮਾਂ ਹੈ ਜਿਸ ਨੇ ਆਪਣੇ ਹੱਥੀਂ ਆਪਣੇ ਬੱਚੇ ਨੂੰ ਖਤਮ ਕਰ ਦਿੱਤਾ ਅਤੇ ਬੀਤੇ ਦਿਨੀ ਉਸ ਦੀ ਮ੍ਰਿਤਕ ਦੇਹ ਨੂੰ ਉਹ ਬੱਸ ਦੇ ਵਿੱਚ ਚੜ੍ਹ ਕੇ ਮਾਨਸਾ ਦੇ ਬੱਸ ਅੱਡੇ ਦੇ ਅੰਦਰ ਛੱਡ ਆਈ ਸੀ। ਉਸ ਤੋਂ ਬਾਅਦ ਉੱਥੇ ਸਨਸਨੀ ਫੈਲ ਗਈ। ਪਰਿਵਾਰਕ ਮੈਂਬਰਾਂ ਨੇ ਫੋਟੋ ਦਿਖਾ ਦਿਖਾ ਕੇ ਪੁੱਛਿਆ ਕਿ ਆਖਿਰਕਾਰ ਬੱਚਾ ਕਿੱਥੇ ਹੈ, ਤਾਂ ਉਸਨੇ ਕਿਹਾ ਕਿ ਉਹ ਆਪਣੇ ਨਾਨਕੇ ਗਿਆ ਹੋਇਆ। ਫੋਨ ਤੇ ਉਸ ਦੀ ਗੱਲ ਨਹੀਂ ਕਰਵਾਈ, ਕਿਹਾ ਕਿ ਉਹ ਸੁੱਤਾ ਪਿਆ। ਦਰਦਨਾਕ ਘਟਨਾ ਵਾਪਰੀ ਹੈ ਜਿੱਥੇ ਮਾਂ ਨੇ ਆਪਣੇ ਹੱਥੀਂ ਹੀ ਜਿਉਂਦੇ ਬੱਚੇ ਨੂੰ ਟੋਏ ਦੇ ਵਿੱਚ ਸੁੱਟ ਦਿੱਤਾ, ਉਸ ਦੇ ਉੱਪਰ ਮਿੱਟੀ ਪਾ ਦਿੱਤੀ। ਦਮ ਘੁੱਟਣ ਦੇ ਨਾਲ ਬੱਚੇ ਦੀ ਜਾਨ ਚਲੀ ਗਈ ਅਤੇ ਉਸ ਤੋਂ ਬਾਅਦ ਉਸ ਨੂੰ ਬੱਸ ਅੱਡੇ ਤੇ ਲਾਵਾਰਸਾਂ ਦੀ ਤਰ੍ਹਾਂ ਛੱਡ ਗਈ। ਆਖਿਰਕਾਰ ਇਸ ਮਾਂ ਦੇ ਹੱਥ ਕਿਉਂ ਨਹੀਂ ਕੰਬੇ ਜਿਸ ਨੇ ਆਪਣੇ ਹੀ ਢਿੱਡੋਂ ਜੰਮੇ ਇਸ ਅੱਠ ਸਾਲ ਦੇ ਮੁੰਡੇ ਨੂੰ ਦਰਦਨਾਕ ਤਰੀਕੇ ਦੇ ਨਾਲ ਖਤਮ ਕਰ ਦਿੱਤਾ ਅਤੇ ਉਸ ਤੋਂ ਬਾਅਦ ਹੁਣ ਜਿਹੜੇ ਖੁਲਾਸੇ ਉਹ ਆਪਣੇ ਮੂੰਹੋਂ ਕਰ ਰਹੀ ਹੈ, ਉਹ ਹੋਰ ਵੀ ਡਰਾ ਦੇਣ ਵਾਲੇ ਨੇ। ਦੱਸ ਦਈਏ ਕਿ ਚਾਚੇ ਨੇ ਪਹਿਲਾਂ ਬਿਆਨ ਦਿੱਤਾ ਸੀ ਅਤੇ ਉਸ ਤੋਂ ਬਾਅਦ ਮਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਅਤੇ ਹੁਣ ਉਸਨੇ ਕੱਲੀ-ਕੱਲੀ ਗੱਲ ਕਬੂਲ ਕੀਤੀ ਹੈ ਅਤੇ ਰੌਂਗਟੇ ਖੜੇ ਕਰ ਦੇਣ ਵਾਲਾ ਸੱਚ ਵੀ ਲੋਕਾਂ ਦੇ ਸਾਹਮਣੇ ਆਇਆ ਹੈ।
ਕਿਉਂ ਕੀਤਾ ਆਪਦੇ ਬੱਚੇ ਦਾ ਕਤਲ? ਕੀ ਕਾਰਨ ਸੀਗਾ?
ਬੋਲੋ ਜੀ।
ਕਾਰਨ ਕੀ ਸੀਗਾ, ਕਿਉਂ ਕੀਤਾ?
ਸਹੁਰਾ ਪਰਿਵਾਰ ਸਾਥ ਨਹੀਂ ਦੇ ਰਿਹਾ ਸੀ। ਮੇਰੇ ਘਰ ਵਾਲਾ ਢਾਈ ਸਾਲ ਹੋ ਗਏ ਜੇਲ੍ਹ 'ਚ ਸੀ। ਰੋਟੀ ਪਾਣੀ ਬੰਨੀਓ ਤਰਸਦੇ ਸੀ। ਐਂ ਲੱਗਣ ਲੱਗ ਪਿਆ ਸੀ ਵੀ ਪਹਿਲਾਂ ਮੇਰਾ ਮੁੰਡਾ ਪੇਕੇ ਰਹਿੰਦਾ ਸੀ, ਇੱਕ ਦਿਨ ਪਹਿਲਾਂ ਹੀ ਇੱਥੇ ਲੈ ਕੇ ਆਈ ਸੀ। ਐਂ ਲੱਗਦਾ ਸੀ ਉਸ ਦਿਨ ਵੀ ਬਿਨਾਂ ਰੋਟੀ ਤੋਂ ਸੁੱਤਾ, ਲਾਈਟ ਹੈ ਨਹੀਂ ਸੀ, ਬੁਖਾਰ ਹੋ ਗਿਆ ਸੀ। ਮੈਨੂੰ ਐਂ ਲੱਗਣ ਲੱਗ ਪਿਆ ਸੀ ਵੀ ਸਾਡੀ ਮਾਂ ਪੁੱਤਾਂ ਦੀ ਜ਼ਿੰਦਗੀ ਬਰਬਾਦ ਹੋ ਗਈ, ਜੇ ਇਹ ਮੁੱਕ ਜੂਗਾ ਤਾਂ ਮੈਂ ਤਾਂ ਗਾਹਾਂ ਕਿਤੇ ਕੰਮ ਕਿਤੇ ਲੱਗ ਜੂੰਗੀ।
ਕਹਿੰਦੇ ਤੁਸੀਂ ਦੁਬਈ ਜਾਣ ਦੇ ਚੱਕਰ 'ਚ ਕਰਿਆ ਸਭ ਕੁਝ।
ਨਹੀਂ, ਇਹੋ ਜਿਹਾ ਕੁਛ ਨਹੀਂ ਆ। ਦੁਬਈ ਤਾਂ ਮੈਂ ਬਾਅਦ ਚੋਂ ਹੀ ਕਿਹਾ ਸੀ ਵੀ ਮੈਂ ਜਾਣਾ।
ਜੋ ਇਹ ਕਤਲ ਕੀਤਾ, ਪਛਤਾਵਾ ਹੋ ਰਿਹਾ ਹੁਣ?
ਬਹੁਤ ਜ਼ਿਆਦਾ।
ਕਿਵੇਂ ਕੀਤਾ, ਕੀ ਕਿਵੇਂ ਦਿੱਤਾ ਅੰਜਾਮ ਫਿਰ ਇਹਨੂੰ?
ਫਿਰ ਮਾਨਸਾ ਹੀ ਕਿਉਂ ਲੈ ਕੇ ਆਏ ਇਹਨੂੰ? ਜੇ ਤਲਵੰਡੀ ਮਾਰਤਾ ਸੀ, ਮਾਨਸਾ ਕਿਉਂ ਲੈ? ਹੋਰ ਵੀ ਸੀ ਤੁਹਾਡੇ ਨਾਲ ਕੋਈ?
ਨਹੀਂ, ਹੋਰ ਕੋਈ ਨਹੀਂ ਸੀ।
ਮਾਨਸਾ ਕਿਉਂ?
ਮਾਰਿਆ ਕਿਸ ਤਰ੍ਹਾਂ ਬੱਚੇ ਨੂੰ ਤੁਸੀਂ, ਮਾਰਿਆ ਕਿਸ ਤਰ੍ਹਾਂ?
ਟੋਆ ਪੱਟ ਕੇ ਦੱਬਤਾ ਸੀ।
ਇਹ ਮਾਰਿਆ ਕਿਵੇਂ? ਗਲਾ ਘੋਟਿਆ ਜਾਂ ਕੋਈ ਜ਼ਹਿਰੀਲੀ?
ਕੁਛ ਨਹੀਂ ਕੀਤਾ, ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ, ਬੁਖਾਰ ਹੋਇਆ ਸੀ, ਪੇਨ ਕਿਲਰ ਦੇ ਕੇ ਟੋਏ ਚ ਪਾਤਾ ਸੀ, ਉੱਪਰ ਮਿੱਟੀ ਪਾਤੀ, ਹੋਰ ਕੁਛ ਨਹੀਂ ਕੀਤਾ ਸੀ।
ਹੂੰ।
ਦਿਲ ਨਹੀਂ ਕੰਬਿਆ ਇੱਕ ਵਾਰ ਵੀ ਮੇਰਾ ਪੁੱਤ ਆ?
ਬਹੁਤ ਦੁੱਖ ਹੋਇਆ ਸੀ, ਰੋਈ ਵੀ ਸੀ, ਪਰ ਐਂ ਲੱਗਦਾ ਸੀ ਵੀ ਇੱਥੇ ਵੀ ਮਰਨਾ, ਮੁੜ ਕੇ ਭੁੱਖੇ ਰਹਿ ਕੇ ਵੀ ਮਰਨਾ।
ਪਰ ਮਾਂ ਫੇਰ ਵੀ ਪੁੱਤ ਨੂੰ ਤਾਂ ਨਹੀਂ ਮਾਰ ਸਕਦੀ।
ਤੁ- ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਤੁਹਾਡੀ ਮੈਰਿਜ ਹੋਈ ਹੈ ਤੇ ਤੁਹਾਡੇ ਕੋਲ ਇੱਕ ਬੱਚਾ ਵੀ ਹੈ?
ਨਹੀਂ, ਮੇਰੇ ਪੇਕੇ ਪਰਿਵਾਰ ਨੂੰ ਨਹੀਂ ਸੀ ਪਤਾ।
ਕਿੰਨਾ ਕੁ ਪਛਤਾਵਾ?
ਬਹੁਤ ਜ਼ਿਆਦੇ।
ਉਰੇ ਮਾਨਸਾ ਕਿਉਂ ਲੈ ਕੇ ਆਏ ਤਲਵੰਡੀ?
ਜਿਹੜੀ ਬੱਸ ਮਿਲ ਗਈ ਲੈ ਆਈ।
ਇਹਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ 'ਚ?
ਨਹੀਂ, ਬੱਚੇ ਦੀ ਟਿਕਟ ਨਹੀਂ ਲੱਗਦੀ।
ਇੱਥੇ ਆ ਕੇ ਮਾਨਸਾ ਤੁਸੀਂ ਇਹਦਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ?
ਨਹੀਂ, ਕਿਸੇ ਨਾਲ ਨਹੀਂ।
ਕਾਰ ਦੇ ਵਿੱਚ ਲੈ ਕੇ ਆਏ ਸੀ ਮਾਨਸਾ?
ਬੱਸ ਤੇ।
ਜੋ ਇੱਕ ਤਰੀਕ ਨੂੰ ਇਹ ਸਾਨੂੰ ਖਬਰ ਮਿਲੀ ਸੀਗੀ, ਜਿਹੜੀ ਬੱਸ ਸਟੈਂਡ ਦੇ ਉੱਤੇ ਬੱਚੇ ਦੀ ਡੈੱਡ ਬੋਡੀ ਮਿਲੀ ਸੀ। ਉਸ ਤੋਂ ਬਾਅਦ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਆਪਣਾ ਥਾਣਾ ਸਿਟੀ ਟੂ ਪੁਲਿਸ ਦੇ ਐਸਐਚਓ ਸਾਹਿਬ ਨੇ under the supervision of D S P ਸਾਹਿਬ ਇਸ ਚੀਜ਼ ਦਾ ਜਿਹੜਾ ਬੱਚੇ ਦੀ ਉਹਦੀ ਜਿਹੜੀ ਹੈ ਡੈੱਡ ਬੋਡੀ ਹਸਪਤਾਲ ਰਖ- ਰਖਵਾ ਕੇ ਸੋਸ਼ਲ ਮੀਡੀਆ ਤੁਹਾਡਾ ਜਿਹੜੇ ਚੈਨਲਸ ਨੇ ਔਰ ਇਸ਼ਤਿਹਾਰ ਸ਼ੋਰੋ ਗੋਗਾ ਜਿਹੜਾ ਅਖਬਾਰਾਂ ਦੇ ਥਰੂ ਕਰਕੇ ਜਿਹੜਾ ਸਾਰੀ ਇਹ ਵਾਇਰਲ ਹੋਈ, ਉਹਦੇ ਤਹਿਤ ਅੱਜ ਇਹਦੀ ਜਿਹੜੀ ਭੂਆ ਹੈ ਲੜਕੇ ਦੀ, ਮ੍ਰਿਤਕ ਦੀ, ਉਹਨੇ ਇਹਦੀ ਸੋਸ਼ਲ ਮੀਡੀਆ ਤੋਂ ਆਈਡੈਂਟੀਫਿਕੇਸ਼ਨ ਕਰਕੇ ਉਹ ਅੱਜ ਉਹਨੇ ਅਪਰੋਚ ਕੀਤਾ ਔਰ ਉਹਨੇ ਡੈੱਡ ਬੋਡੀ ਦੀ ਜਿਹੜੀ ਪਹਿਚਾਣ ਕਰ ਲਈ।
ਸਰ, ਹੁਣ ਤੱਕ ਕੀ ਹੈ?
ਕਿਹਨੇ ਕਤਲ ਕੀਤਾ ਸਰ? ਕੀ ਹੋਇਆ, ਕਾਰਨ ਕੀ ਹੈ?
ਇਹ ਇਹਦੀ ਜਿਹੜੀ ਅਹ, ਭੂਆ ਹੈ, ਉਹਦੇ ਉਹਦੇ ਮੁਤਾਬਕ ਜਿਹੜਾ ਅਸੀਂ ਹੁਣ ਮੁਕੱਦਮਾ ਤਿੰਨ ਸੌ ਦੋ ਜਿਹੜਾ ਇਹਦੀ ਬੱਚਾ ਜਿਹੜਾ ਹੈ, ਇਹਦੀ ਮਾਂ ਹੈ ਜਿਸ ਦਾ ਨਾਮ ਹੈਗਾ ਵੀਰਪਾਲ ਕੌਰ, ਪਤਨੀ ਹਰਦੀਪ ਸਿੰਘ, ਇਹਨੇ ਹੀ ਇਸ ਚੀਜ਼ ਨੂੰ ਅੰਜਾਮ ਦਿੱਤਾ। ਪਤੀ ਇਸ ਜਿਹੜੀ ਲੇਡੀ ਦਾ ਜਿਹੜਾ ਹੈਗਾ ਉਹ ਤਿੰਨ ਸਾਲ ਤੋਂ ਬਠਿੰਡਾ ਜੇਲ੍ਹ 'ਚ ਬੰਦ ਹੈ ਤੇ ਇਹਦਾ ਜਿਹੜਾ ਵਿੱਚੋਂ ਹੁਣ ਤੱਕ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਆਪਣਾ ਕਿਤੇ ਹੋਰ ਆਪਣਾ ਵਾਸਨ ਸੇਵਾ ਕਰਨਾ ਚਾਹੁੰਦੀ ਸੀ ਤੇ ਬੱਚਾ ਉਹਨੂੰ ਲੱਗ ਰਿਹਾ ਸੀਗਾ ਕਿ ਉਹਦੇ ਅੜਚਣ ਹੈ ਉਹਦੇ ਵਿੱਚ, ਤੇ ਇਸ ਕਰਕੇ ਉਹਨੂੰ ਆਪਣਾ ਜਿਹੜਾ ਰਾਹ ਦਾ ਕੰਡਾ ਪਹਿਨਿਆ ਹੋਇਆ।
ਸਰ, ਕਿਸ ਤਰ੍ਹਾਂ ਇਹਨਾਂ ਨੇ ਕਤਲ ਨੂੰ ਅੰਜਾਮ ਦਿੱਤਾ ਬੱਚੇ ਨੂੰ?
ਇਹ ਅਸੀਂ ਇਸ ਚੀਜ਼ ਦੀ ਸਾਰੀ ਅਜੇ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਔਰ ਜਿੰਨਾ ਚਿਰ ਅਸੀਂ ਪੋਸਟਮਾਰਟਮ ਹਾਲੇ ਕਰਵਾਉਣਾ ਹੈ ਉਹਦਾ ਬੱਚੇ ਦਾ, ਪੋਸਟਮਾਰਟਮ ਕਰਕੇ ਬੱਚੇ ਦੀ ਜਿਹੜੀ ਹੈ ਵਾਰਸਾਂ ਨੂੰ ਲਾਸ਼ ਦਿੱਤੀ ਜਾਏਗੀ, ਉਸ ਤੋਂ ਹੀ ਸਾਰਾ ਬਾਅਦ 'ਚ ਕਲੀਅਰ ਹੋਏਗਾ, ਫਿਰ ਕੜੀਆਂ ਜੁੜਨਗੀਆਂ ਪੂਰੀਆਂ।
ਸਰ, ਜਿਹੜੀ ਬੱਚੇ ਦੀ ਮਾਂ ਹੈ, ਗ੍ਰਿਫਤਾਰ ਕਰ ਲਈ ਹੈ, ਕੀ ਹੈ ਕੀ ਹੈ?
ਬੱਚੇ ਦੀ ਮਾਂ ਦਾ ਨਾਮ ਵੀਰਪਾਲ ਕੌਰ ਹੈ ਜੀ, ਪਤਨੀ ਹਰਦੀਪ ਸਿੰਘ, ਜਿਵੇਂ ਮੈਂ ਪਹਿਲੇ ਦੱਸਿਆ। ਪਤੀ ਉਹਦਾ ਆਲਰੇਡੀ ਤਿੰਨ ਸਾਲ ਤੋਂ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈ ਔਰ ਸਿਰਫ ਆਪਣੇ ਆਪ ਨੂੰ ਉਹਨੇ ਉਹਨੂੰ ਲੱਗਾ ਕਿ ਇਹ ਮੇਰੇ ਵਿੱਚ ਅੜਚਣ ਹੈ ਜਿਹੜਾ ਮੇਰਾ ਉਹ ਆਪਣਾ ਕੋਈ ਨਵਾਂ ਵਸੇਵਾ ਕਰਨਾ ਚਾਹੁੰਦੀ ਹੈ, ਉਹਦੇ ਤਹਿਤ ਹੀ ਇਹਨੇ ਇਸ ਚੀਜ਼ ਨੂੰ ਜਿਹੜੀ ਘਟੀਆ ਮਨਸ਼ਾ ਨੂੰ ਮਨਸ਼ਾ ਜਿਹੜੀ ਰੱਖ ਕੇ ਉਹਨੇ ਘਿਨਾਉਣਾ ਕੰਮ ਕੀਤਾ।
ਇਹ 'ਚ ਹੋਰ ਕੌਣ ਸ਼ਾਮਲ ਸੀ ਜੀ? ਇਹਨੇ ਪ੍ਰਾਇਮਰੀ ਨੇ ਦੱਸਿਆ ਹੋਵੇ।
ਇਹਦੇ ਵਿੱਚ ਇਸ ਤਫਤੀਸ਼ ਹਾਲੇ ਜਾਰੀ ਹੈ, ਹਾਲੇ ਇਸ ਤੇ ਗਾਂਹ ਨਹੀਂ ਕੁਝ ਹੋਇਆ। ਬਾਕੀ ਤੁਹਾਨੂੰ ਅਸੀਂ ਸਮੇਂ ਸਿਰ ਇਨਫੋਰਮ ਕਰ ਦਿਆਂਗੇ ਜੋ ਵੀ ਸਾਹਮਣੇ ਆਊਗਾ।
ਸਰ, ਇਹ 'ਚ ਕੋਈ ਗ੍ਰਿਫਤਾਰੀ ਹੋਈ ਹੈ, ਨਹੀਂ ਹੋਈ ਗ੍ਰਿਫਤਾਰੀ?
ਗ੍ਰਿਫਤਾਰੀ ਲੇਡੀ ਹੈ ਜਿਹੜੀ ਹੈ, ਬੱਚੇ ਦੀ ਮਾਂ ਜਿਹੜੀ ਹੈ ਵੀਰਪਾਲ ਕੌਰ, ਇਹਨੂੰ ਗ੍ਰਿਫਤਾਰ ਕਰ ਲਿਆ।
ਤੇ ਕੀ ਮੰਨ ਪੁੱਛ ਗਿੱਛ ਕੁਝ ਮੁੱਢਲੀ ਪੁੱਛ ਗਿੱਛ ਦੱਸਿਆ ਉਹਨਾਂ ਨੇ ਵੀ ਕਿਉਂ ਮਰਡਰ ਕੀਤਾ ਜਾਂ ਕਿਵੇਂ ਕੀਤਾ?
ਇਹੀ ਜੋ ਮੈਂ ਤੁਹਾਨੂੰ ਦੱਸਿਆ, ਮਨਸ਼ਾ ਇਹੀ ਹੈ, ਮੁੱਢਲੀ ਦੇ ਵਿੱਚ ਉਹਨੇ ਆਪਣਾ ਇਕਬਾਲ ਕਰ ਲਿਆ।
ਨਹੀਂ ਸਰ, ਬਾ- ਇਕਬਾਲ ਤਾਂ ਕਰ ਲਿਆ, ਕੀ ਮਾਨਸਾ ਬੱਸ ਸਟੈਂਡ ਦੇ ਅੰਦਰ ਹੀ ਇਹ- ਇਹਨੂੰ ਕਤਲ ਕੀਤਾ ਹੈ ਜਾਂ ਕਿਤੋਂ ਕਤਲ ਕਰਕੇ ਲਿਆਂਦਾ? ਇਹਦੇ ਨਾਲ ਕੋਈ ਸਾਥੀ ਸੀ?
ਨਹੀਂ, ਇਹ ਇਹ ਇਹਦੀ ਜੋ ਦੱਸਣ ਮੁਤਾਬਕ ਇਹਦੇ ਘਰ ਘਰ ਹੀ ਉਹਨੇ ਜੋ ਸਾਨੂੰ ਦੱਸਿਆ ਕਿ ਕਿਤੇ ਬਿਮਾਰ ਸੀਗਾ।
ਕੌਣ ਸੀ?
ਹੁਣ ਬਾਕੀ ਜੋ ਜੋ ਅਸੀਂ ਕਿਉਂਕਿ ਹਲੇ ਉਹਨੂੰ ਨਹੀਂ ਲੀਕ ਆਊਟ ਕਰ ਸਕਦੇ, ਬਟ ਇੱਥੇ ਜਿਹੜਾ ਇਹ ਡੈੱਡ ਬੋਡੀ ਖੁਦ ਹੀ ਛੱਡ ਕੇ ਗਈ ਹੈ।
ਸਰ, ਕਿਹੜੀ ਜਗ੍ਹਾ ਤੋਂ ਇਹ ਹੈਗੇ, ਕਿੱਥੋਂ ਦੇ ਸੀਗੇ ਜੀ?
ਇਹ ਬਠਿੰਡਾ ਇੱਥੋਂ ਅਹ, ਤਲਵੰਡੀ ਸਾਬੋ ਜੀ।
ਸਰ, ਜਿਹੜਾ ਹਰਦੀਪ ਸਿੰਘ ਸੀਗਾ, ਉਹ ਜੇਲ੍ਹ ਦੇ ਵਿੱਚ ਕਿਹੜੇ ਮੁਲਜ਼ਮ?
ਐਨਡੀ ਐਨਡੀਪੀਐਸ ਦੇ ਅਹ, ਉਹਦੇ ਤੇ ਕਈ ਮੁਕੱਦਮੇ ਨੇ ਤੇ ਐਨਡੀਪੀਐਸ ਦੇ ਮੁਕੱਦਮੇ ਅੰਦਰ ਤਹਿਤ ਅੰਦਰ।
ਇਹਨੇ ਬੱਸ ਸਟੈਂਡ ਚੋਂ ਕਿਤੇ ਫੋਨ ਵੀ ਕੀਤਾ ਜੀ, ਇੱਥੋਂ ਨੇੜੇ ਕਿਸੇ ਪਿੰਡ ਚੋਂ ਕੋਈ ਸਾਹਮਣੇ ਆਇਆ?
ਹਾਲੇ ਤੱਕ ਇਸ ਚੀਜ਼ ਦਾ ਆਪਾਂ ਸਾਰਾ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ, it is on. ਜੋ ਵੀ ਸਾਹਮਣੇ ਆਏਗਾ, ਤੁਹਾਨੂੰ ਇਨਫੋਰਮ ਕਰ
ਸਰ, ਬੱਚੇ ਦੀ ਭੂਆ ਨੇ ਆਇਡੈਂਟੀਫਿਕੇਸ਼ਨ ਕਰ ਲਈ ਸੋਸ਼ਲ ਮੀਡੀਆ ਤੋਂ, ਪੁਲਿਸ ਦੇ ਹੱਥ ਕਿਉਂ ਨਹੀਂ ਕੁਝ ਲੱਗਾ ਜੀ? ਸੀਸੀਟੀਵੀ ਵੀ ਚਾਰ ਚੁਫੇਰੇ ਕੈਮਰੇ ਲੱਗੇ ਹੋਏ ਸੀਗੇ ਜੀ।
ਦੇਖੋ, ਇਹ ਸਾਰਾ ਕੁਝ ਇਹ ਸਾਰਾ ਕੁਝ ਜਿਹੜਾ ਕਰਦਿਆਂ ਹੋਏ, ਦੇਖੋ, ਇਲਾਕੇ ਦਾ ਸਾਰਾ ਕੁਝ ਇੰਨੀ ਮੁਸਤੈਦੀ ਦੇ ਨਾਲ ਇੰਨੀ ਜਲਦੀ ਜਿਹੜਾ ਕੰਮ ਹੋਇਆ, ਸੋਸ਼ਲ ਮੀਡੀਆ ਦੀ ਹੈਲਪ ਲਈ ਗਈ ਹੈ, ਮੀਡੀਆ ਦੀ ਲਈ ਗਈ ਹੈ, ਇਸ਼ਤਿਹਾਰਾਂ ਦੀ ਲਈ ਗਈ ਹੈ, ਤਾਂ ਹੀ ਉੱਥੋਂ ਤੱਕ ਇਹ ਗੱਲ ਪਹੁੰਚੀ ਹੈ।
ਬੱਸ ਸਟੈਂਡ 'ਚ ਵੀ ਕੈਮਰੇ ਸੀਗੇ।
ਕੋਈ ਬੱਚਾ ਪਟਕਾ ਬੰਨਿਆ ਹੋਇਆ ਸੀਗਾ, ਸਾਰਿਆਂ ਨੂੰ ਸੀਗਾ ਕਿ ਕੋਈ ਨਾ ਕੋਈ, ਬਟ ਫਿਰ ਵੀ ਸਟਿਲ ਦੋ ਦਿਨ ਲੱਗ ਗਏ ਇਹਦੀ ਪਹਿਚਾਣ।
ਨਹੀਂ ਸਰ, ਸੋਸ਼ਲ ਮੀਡੀਆ ਤੇ ਤਾਂ ਚਲੋ ਆਇਡੈਂਟੀਫਿਕੇਸ਼ਨ ਹੋ ਗਈ ਜੀ, ਪੁਲਿਸ ਦੇ ਜੋ ਕੈਮਰੇ ਲੱਗੇ ਹੋਏ ਨੇ ਉਹ ਵੀ ਜ਼ਿਆਦਾਤਰ ਬੰਦ ਨੇ ਜੀ, ਸ਼ਹਿਰ ਦੇ ਵਿੱਚ ਕਿਤੇ ਵੀ ਨਹੀਂ ਕੋਈ ਚੱਲ ਰਿਹਾ ਜੀ।
ਉਹਨਾਂ ਨੂੰ
ਇਹ ਟੂਲਸ ਥੋੜਾ ਤੁਹਾਨੂੰ ਦੱਸ ਸਕਦੇ ਹਾਂ ਅਸੀਂ ਇਨਵੈਸਟੀਗੇਸ਼ਨ, ਕਈ ਗੱਲਾਂ ਤੁਹਾਨੂੰ ਨਹੀਂ ਦੱਸੀਆਂ ਜਾ ਸਕਦੀਆਂ। ਤਫਤੀਸ਼ ਦਾ ਹਿੱਸਾ।
ਦਿੱਲੀ ਜਾ ਰਿਹਾ ਸੀ ਮਾਲ ਲੈਣ, ਮੇਰੀ ਦੁਕਾਨ ਦੀ ਦੁਕਾ- ਦੁਕਾਨ ਆ, ਮੇਲਾ ਲਾਉਣਾ ਮੈਂ, ਤੇ ਉੱਥੇ ਦਿੱਲੀ ਮੈਂ ਮੈਂ ਇਹ ਉੱਥੇ ਦਿੱਲੀ ਜਾ ਕੇ ਮੈਂ ਰਾ- ਰਾਹ 'ਚ ਮੈਨੂੰ ਪਤਾ ਲੱਗਿਆ ਵੀ ਬੱਚੇ ਆਪਣਾ ਲੱਗ ਰਿਹਾ। ਮੈਂ ਘਰੇ ਫੋਨ ਕਰਿਆ ਤੇ ਉਹ ਮੈਂ ਕਿਹਾ, ਜੈਸਮੀਨ, ਜੋਤ ਕਿੱਥੇ ਹੈਗਾ? ਕਹਿੰਦੀ ਵੀ ਮੈਂ ਕਹਿੰਦੀ ਉਹ ਤਾਂ ਉੱਥੇ ਹੈਗਾ, ਕਹਿੰਦੀ ਮੇਰੇ ਨਾਨਕੇ ਆ, ਆਪਦੇ ਨਾਨਕੇ ਛੱਡਿਆ ਹੋਇਆ, ਕਹਿੰਦੀ ਮੈਂ ਪੇਕਿਆਂ ਕੋਲੇ ਆ। ਮੈਂ ਕਿਹਾ, ਜੋਤ ਲੱਗਦਾ, ਤੂੰ ਮੰਨ ਜਾ ਗੱਲ ਨੂੰ। ਕਹਿੰਦੀ ਨਹੀਂ ਨਹੀਂ, ਮੈਂ ਤਾਂ ਉੱਥੇ ਪੇਕੇ ਛੱਡਿਆ ਹੋਇਆ। ਕਹਿੰਦੀ ਤੂੰ ਮ- ਮੈਂ ਕਿਹਾ, ਸੱਚੀ ਗੱਲ ਕਿਉਂ ਨਹੀਂ ਦੱਸਦੀ? ਕਹਿੰਦੀ ਤੂੰ ਤਾਂ ਮੇਰੇ ਤੇ ਸ਼ੱਕ ਕਰਦਾ, ਕਹਿੰਦੀ ਤੂੰ ਇਹ ਇੰਨੀ ਗੱਲ ਹੈ ਨਹੀਂ। ਕਹਿੰਦੀ ਮੇਰੀ ਮੰਮੀ ਨੂੰ ਭੇਜਿਆ ਹੱਥ ਮੈਂ, ਤੇ ਜਦੋਂ ਮੰਮੀ ਇਹਨਾਂ ਦੇ ਘਰੇ ਆਈ ਤੇ ਮੰਮੀ ਨੂੰ ਇਹਨੇ ਜਵਾਬ ਦਿੱਤਾ, ਕਹਿੰਦੀ ਵੀ ਮੈਂ ਮੇਰੇ ਨਾਲ ਗੱਲ ਹੋ ਗਈ, ਕਹਿੰਦੀ ਹੁਣ ਤਾਂ ਉਹ ਸੁੱਤਾ ਪਿਆ ਹੈਗਾ, ਵੀ ਮੇਰੇ ਨਾਲ ਗੱਲ ਹੋ ਗਈ, ਉਹ ਤਾਂ ਠੀਕ ਠਾਕ ਆ, ਕਹਿੰਦੀ ਉਹੀ ਤੂੰ ਇਹਦਾ ਮੁੰਡਾ ਕੋਈ ਹੋਰ ਹੈਗਾ। ਇਹ ਇਨਸਾਫ ਚਾਹੀਦਾ ਜੀ, ਇਸ ਦਾ ਦੋਨੇ ਹੱਥ ਬੇਨਤੀ ਹੈ। ਸਾਡਾ ਜ- ਆਪਦਾ ਜਵਾਕ ਤਾਂ ਜੇਲ੍ਹ 'ਚ ਬੈਠਾ ਜੀ, ਸਾਨੂੰ ਹੁਣ ਇਹ ਪਤਾ ਲੱਗ ਐ ਨਹੀਂ ਪਤਾ ਲੱਗ ਰਿਹਾ ਵੀ ਕਿਹਨੇ ਕਰਤਾ ਇਹ ਕੰਮ।
ਸਖਤ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਇੱਕ ਮਾਸੂਮ ਬੱਚਾ, ਦਿਲ ਦਹਿਲਾਉਣ ਵਾਲੀ ਘਟਨਾ ਹੈ, ਬੜੀ ਗੰਦੀ ਘਟਨਾ ਹੈ ਕਿ ਇੱਕ ਬੱਚੇ ਨੂੰ ਕਿਸੇ ਨੂੰ ਮਾਰ ਕੇ ਕੋਈ ਬੰਦਾ ਸਿੱਟ ਸਿੱਟ ਕੇ।